ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸ਼ੰਭੂ ਮੋਰਚੇ ਤੇ ਬੈਠੇ ਹਾਂ। ਮੈਂ ਮੇਰੇ ਸਾਰੇ ਹੀ, ਖਾਸ ਕਰਕੇ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਹੁੰਦਾ, ਕਿਉਂਕਿ ਨੌਜਵਾਨ ਮੈਨੂੰ ਪਿਆਰ ਕਰਦੇ ਨੇਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਹੁੰਦਾ, ਭਰਾਵੋ, ਆਪੋ ਆਪਣੇ ਕੰਮਾਂ ਕਾਰਾਂ ਨੂੰ ਸੰਕੋਚਦੇ ਹੋਏ ਮੋਰਚੇ ਵਿੱਚ ਹਾਜ਼ਰੀਆਂ ਲਵਾਉਣੀਆਂ ਬੜੀਆਂ ਜ਼ਰੂਰੀ ਨੇਗੀਆਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਆਗੂਆਂ ਦੇ ਉੱਪਰ ਤੁਹਾਨੂੰ ਦੇਖਿਆ ਹੀ ਆ ਵੀ ਕਿਵੇਂ ਆ ਕੇ ਬੀਜੇਪੀ ਦੇ ਲੀਡਰਾਂ ਨੇ ਤਸ਼ੱਦਦ ਕੀਤਾ, ਹਨਾ, ਆ ਕੇ ਅਵਾ ਤਵਾ ਬੋਲੇ। ਪਰ ਦੂਜੀ ਗੱਲ ਇਹ ਵੀ ਆ, ਨੌਜਵਾਨਾਂ ਨੂੰ ਮੈਂ ਅਗਲੀ ਗੱਲ ਦੱਸਦਾ, ਮੈਨੂੰ ਨੌਜਵਾਨ ਜ਼ਿਆਦਾ ਸਵਾਲ ਇਹ ਪੁੱਛ ਰਹੇ ਨੇਗੇ ਕਿ ਨਵਦੀਪ ਬਾਰੇ। ਦੇਖੋ, ਨਵਦੀਪ ਜਥੇਬੰਦੀ ਜਿਹੜੀ ਦੇ ਵਿੱਚ ਕੰਮ ਕਰਦਾ, ਉਹਦੇ ਪ੍ਰਧਾਨ ਉਹਦੇ ਨਾਲ ਮੋਢੇ ਦੇ ਨਾਲ ਮੋਢਾ ਲਾਏ ਖੜੇ ਨੇਗੇ। ਬਾਈ ਮੋੜੀ ਸਾਹਿਬ, ਇਹਨਾਂ ਨੂੰ ਮੈਂ ਬਹੁਤ ਲੰਮੇ ਸਮੇਂ ਤੋਂ ਜਾਣਦਾ, ਇਸ ਸੰਘਰਸ਼ਾਂ ਦੇ ਵਿੱਚ ਇਕੱਠੇ ਹੀ ਰਹਿਣੇ ਆ। ਤੇ ਇਹਨਾਂ ਨੇ ਵੀ ਨਵਦੀਪ ਦੇ ਲਈ ਜਿਹੜੀ ਕਾਲ ਦਿੱਤੀ ਆ, ਉਹ ਸਪੈਸ਼ਲ ਨਵਦੀਪ ਦੇ ਲਈ ਦਿੱਤੀ ਆ, 17 ਤਰੀਕ ਨੂੰ ਦੀ ਕਾਲ ਦਿੱਤੀ ਹੋਈ ਆ। ਦੇਖੋ, ਪੰਜਾਬ ਦੇ ਵਿੱਚ ਝੋਨਾ ਲੱਗ ਰਿਹਾ, ਤੁਹਾਨੂੰ ਪਤਾ ਹੀ ਆ, ਸਾਰੇ ਜਿਹੜੇ ਆਪਣੇ ਕਿਰਤੀ ਕਾਮੇ ਲੋਕ ਹੀ ਮੋਰਚਿਆਂ ਦੇ ਵਿੱਚ ਆਉਂਦੇ ਨੇ, ਇੱਥੇ ਕੋਈ ਹੋਰ ਤਾਂ ਕੋਈ ਆਉਂਦਾ ਨਹੀਂ। ਉਹਨਾਂ ਕਿਰਤੀ ਕਾਮਿਆਂ ਨੂੰ ਦੇਖਦੇ ਹੋਏ 17 ਤਰੀਕ ਦੀ ਜਿਹੜੀ ਕਾਲ ਦਿੱਤੀ ਗਈ ਆ, ਆਪਾਂ ਵੱਡੀ ਗਿਣਤੀ ਦੇ ਵਿੱਚ, ਦੇਖੋ, 17 ਤਰੀਕ ਤੋਂ ਪਹਿਲਾਂ ਵੀ ਜਿਹੜੇ ਅਸੀਂ ਹਾਜ਼ਰੀਆਂ ਲਵਾਈਏ, ਇੱਥੇ ਆ ਕੇ ਆਗੂਆਂ ਦੀਆਂ ਗੱਲਾਂ ਬਾਤਾਂ ਸੁਣੀਏ। ਮੈਂ ਹੁਣ ਸਾਰਿਆਂ ਨੂੰ ਇੱਥੇ ਹੀ ਮਿਲੂੰਗਾ, ਪਰ 17 ਤਰੀਕ ਦੀ ਜਿਹੜੀ ਵੱਡੀ ਕਾਲ ਆ, ਉਹਦੇ ਲਈ ਮੈਂ ਪਿੰਡਾਂ ਦੇ ਵਿੱਚ ਜਾ ਕੇ ਵੀ ਮੈਂ ਅਪੀਲਾਂ ਕਰਨੀਆਂ ਨੇ, ਗੁਰੂ ਘਰਾਂ ਦੇ ਸਪੀਕਰਾਂ ਦੇ ਵਿੱਚ ਜਾ ਕੇ ਬੇਨਤੀਆਂ ਕਰਨੀਆਂ ਨੇ, ਨਾਲ ਪ੍ਰਧਾਨ ਸਾਹਿਬ ਬੈਠੇ ਨੇਗੇ, ਕਿਉਂਕਿ ਅਸੀਂ 17 ਤਰੀਕ ਨੂੰ ਜਿਹੜਾ ਵੱਡਾ ਇਕੱਠ ਕਰਕੇ ਅਸੀਂ ਪੰਜਾਬ ਤੋਂ ਲੈ ਕੇ ਆਉਣਾ ਹੈ। ਨਵਦੀਪ ਨੇ, ਇਹ ਜਥੇਬੰਦੀ ਨੇ, ਦੇਖੋ, ਅਸੀਂ ਪੰਜਾਬ ਹਰਿਆਣਾ ਸਾਰੇ ਇਕੱਠੇ ਆ, ਜਿੰਨੇ ਵੀ ਸਾਡੇ ਹਰਿਆਣੇ ਦੇ ਆਗੂ ਨੇ, ਸਾਡੇ ਪੰਜਾਬ ਦੇ ਆਗੂ ਨੇ, ਅਸੀਂ ਇਕੱਠੇ ਹੋ ਕੇ ਅੰਦੋਲਨ ਲੜਦੇ ਆ। ਨਵਦੀਪ ਸਾਡਾ ਉਹ ਨੌਜਵਾਨ, ਸਾਡਾ ਭਰਾ ਹੈ, ਜਿਹਨੇ ਕਿ ਦੇਖੋ ਪੰਜਾਬ ਦੇ ਵਿੱਚ ਵੀ ਆ ਕੇ ਉਹ ਜਿਹੜਾ ਹਰ ਮੁੱਦੇ ਤੇ ਸਾਡੇ ਨਾਲ ਖੜਦਾ, ਹਰ ਮੁੱਦੇ ਤੇ ਆ ਕੇ ਸਾਡੇ ਨਾਲ ਲੜਦਾ। ਤੇ ਇਹ ਵੀ ਦੇਖੋ ਗੱਲ ਕਿਸਾਨੀ ਦੀ ਹੈ ਤੇ ਗੱਲ ਸਾਰੇ ਲੋਕਾਂ ਦੀ ਹੈ। ਇਸ ਕਰਕੇ ਸਾਨੂੰ ਹੱਕ ਬਣਦਾ ਜੋ ਨਵਦੀਪ ਤੇ ਇਸ ਟਾਈਮ ਸਰਕਾਰਾਂ ਤਸ਼ੱਦਦ ਕਰ ਰਹੀਆਂ ਨੇ ਜਾਂ ਪਹਿਲਾਂ ਤਸ਼ੱਦਦ ਕੀਤਾ। ਮੈਂ ਜੇਲ੍ਹਾਂ ਦੇ ਵਿੱਚ ਰਹਿ ਕੇ ਆਇਆ, ਕਿਉਂਕਿ ਸਰਕਾਰਾਂ, ਤੁਹਾਨੂੰ ਪਤਾ ਹੈ ਕਿ ਇਹ ਨਹੀਂ ਹੁੰਦਾ ਵੀ ਰਿਮਾਂਡ ਖਤਮ ਹੋ ਗਿਆ, ਜੇਲ੍ਹ ਦੇ ਵਿੱਚ ਚਲੇ ਗਏ। ਜੇਲ੍ਹਾਂ ਦੇ ਵਿੱਚ ਵੀ ਸਰਕਾਰਾਂ ਬਹੁਤ ਕੁਝ ਕਰਦੀਆਂ ਨੇ, ਕਿਤੇ ਰੋਟੀ ਕਰ ਦਿੰਦੇ ਨੇ, ਕਿਤੇ ਖਾਣੇ ਵਿੱਚ ਸੌ ਕੁਝ ਕਰ ਦਿੰਦੇ ਨੇ, ਇਹੋ ਜਿਹੇ ਕੁਝ ਜਿਹੜੇ ਤਸ਼ੱਦਦ ਹੁੰਦੇ ਹੀ ਰਹਿੰਦੇ ਨੇ ਸੰਘਰਸ਼ੀ ਬੰਦੇ ਦੇ। ਇਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਆਪਾਂ 17 ਤਰੀਕ ਨੂੰ ਜਿਹੜੀ ਵੱਡੀ ਗਿਣਤੀ ਦੇ ਵਿੱਚ ਆਪਾਂ ਇਹ ਤੋਂ ਪਹਿਲਾਂ ਵੀ ਹਾਜ਼ਰੀ ਲਵਾਈਏ, ਤਾਂ 17 ਤਰੀਕ ਨੂੰ ਇਹ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਆਪਾਂ ਲਾਮਬੰਦ ਕਰੀਏ। ਤੇ ਅਗਲੀ ਗੱਲਬਾਤ ਜਿਹੜੀ ਪ੍ਰਧਾਨ ਸਾਹਿਬ ਸਾਡੇ ਨਾਲ ਬੈਠੇ ਨੇਗੇ, ਉਹ ਦੱਸਣਗੇ। ਹਾਂਜੀ ਪ੍ਰਧਾਨ ਸਾਹਿਬ ਜੀ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਭਰਾਵਾਂ ਨੂੰ ਅਪੀਲ ਆ, 17 ਤਰੀਕ ਨੂੰ ਆਪਾਂ ਨੇ ਨਵਦੀਪ ਪਿਛਲੇ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਸਰਕਾਰ ਨੇ। ਅਲੱਗ-ਅਲੱਗ ਧਾਰਾਵਾਂ ਲਾ ਕੇ, ਇੱਕ ਦੇ ਵਿੱਚ ਜ਼ਮਾਨਤ ਮਿਲੀ, ਦੂਜੇ ਕੇਸ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਰਿਮਾਂਡ ਤੇ ਲੈ ਲਿਆ, ਫਿਰ ਉਹਨਾਂ ਨੂੰ ਸੀਆਈਏ ਸਟਾਫ ਰੱਖਿਆ ਗਿਆ। ਇਸ ਕਰਕੇ ਆਪਾਂ ਨੇ ਪ੍ਰੋਗਰਾਮ ਬਣਾਇਆ, ਦੋਨੋਂ ਮੋਰਚਾ ਨੇ, ਐਸਕੇਐਮ ਨਾਨ ਪੋਲੀਟੀਕਲ ਤੇ ਕਿਸਾਨ ਮਜ਼ਦੂਰ ਮੋਰਚਾ ਨੇ ਮਿਲ ਕੇ, ਜਿਹੜੇ ਇਹ ਅੰਦੋਲਨ ਦੀ ਅਗਵਾਈ ਕਰ ਰਹੇ ਲੀਡਰ ਸਾਹਿਬਾਨਾਂ ਨੇ, ਦੋਨੋਂ ਮੋਰਚਾ ਨੇ 17 ਤਰੀਕ ਨੂੰ, 17 ਜੁਲਾਈ ਨੂੰ 2 ਦਿਨ ਦਾ ਘਿਰਾਵ ਰੱਖਿਆ ਹੋਇਆ ਹੈ ਐਸਪੀ ਆਫਿਸ ਅੰਬਾਲੇ ਦਾ। ਸਾਰੀ ਸੰਗਤ ਅੰਬਾਲਾ ਅਨਾਜ ਮੰਡੀ ਦੇ ਵਿੱਚ ਸਵੇਰੇ ਇਕੱਠੇ ਹੋਊਗੀ, ਤਾਂ ਉੱਥੋਂ ਦਾ ਇਕੱਠੇ ਹੋ ਕੇ ਆਪਾਂ ਨੇ ਐਸਪੀ ਦਫ਼ਤਰ ਨੂੰ ਜਾਣਾ ਹੈ। ਸੋ ਸਰਕਾਰ ਆਪਣੇ ਤੇ ਆਉਣ ਵਾਲੇ ਸਮੇਂ ਤੇ ਤਸ਼ੱਦਦ ਨਾ ਕਰ ਸਕੇ। ਜਿਹੜੇ ਨੌਜਵਾਨ ਆਪਣੇ ਕੰਮ ਛੱਡ ਕੇ ਆਪਣੀ ਕਿਸਾਨੀ ਵਾਸਤੇ, ਪੂਰੀ ਦੇਸ਼ ਦੀ ਆਵਾਮ ਵਾਸਤੇ, 150 ਕਰੋੜ ਦੀ ਆਬਾਦੀ ਵਾਸਤੇ ਜਿਹੜੀ ਲੜਾਈ ਲੜ ਰਹੇ ਨੇ, ਆਪਾਂ ਨੇ ਉਹਨਾਂ ਦਾ ਸਾਥ ਦੇਣਾ ਚਾਹੀਦਾ। ਇਹ ਇਕੱਲੇ ਕਿਸਾਨਾਂ ਦੀ ਨਹੀਂ, ਪੂਰੇ ਵਰਗਾਂ ਦੀ ਲੜਾਈ ਹੈ ਐਮਐਸਪੀ ਗਰੰਟੀ ਦਾ ਕਾਨੂੰਨ, ਕਿਉਂਕਿ ਜੇ ਐਮਐਸਪੀ ਦੋ ਫਸਲਾਂ ਦਾ ਮਿਲਦਾ ਹੈ ਤਾਂ ਉਹਦੀ ਬਲੈਕ ਨਹੀਂ ਹੁੰਦੀ, ਝੋਨੇ ਦੀ ਤੇ ਗੇਹੂੰ ਦੀ। ਜੇ ਸਾਰੀਆਂ ਫਸਲਾਂ ਤੇ ਐਮਐਸਪੀ ਗਰੰਟੀ ਦਾ ਕਾਨੂੰਨ ਬਣ ਗਿਆ, ਕਿਸੇ ਚੀਜ਼ ਦੀ ਬਲੈਕ ਨਹੀਂ ਹੋਏਗੀ। ਕਾਰਪੋਰੇਟ ਘਰਾਣੇ ਨੂੰ ਠੱਲ੍ਹ ਪਾਉਣ ਵਾਸਤੇ ਸਰਕਾਰਾਂ ਤੇ ਕਾਰਪੋਰੇਟ ਘਰਾਣੇ ਦੋਨੋਂ ਮਿਲ ਕੇ ਪੂਰੀ ਆਵਾਮ ਦੀ ਲੁੱਟ ਕਰਦੇ ਨੇ। ਜਿਹੜੇ ਇਹਨਾਂ ਦੇ ਖਿਲਾਫ ਆਵਾਜ਼ ਚੱਕਦੇ ਨੇ, ਚਾਹੇ ਕੱਲ੍ਹ ਭਾਨੇ ਨੇ ਚੱਕੀ, ਚਾਹੇ ਅੱਜ ਨਵਦੀਪ ਨੇ ਚੱਕੀ, ਫਿਰ ਇਹ ਸਰਕਾਰਾਂ ਉਹਨਾਂ ਨੂੰ ਦੇਖ ਕੇ ਰਾਜੀ ਨਹੀਂ, ਫਿਰ ਉਹਨਾਂ ਨੂੰ ਤਸ਼ੱਦਦ ਕਰਦੀਆਂ ਨੇ ਤੇ ਹੋਰ ਕੋਈ ਵੀ ਨੌਜਵਾਨ ਨਾ ਬੋਲੇ। ਲੇਕਿਨ ਪੂਰੇ ਮੋਰਚੇ ਉਹਨਾਂ ਦੇ ਨਾਲ ਨੇ, ਪੂਰੀ ਜਥੇਬੰਦੀਆਂ ਉਹਨਾਂ ਦੇ ਨਾਲ ਨੇ। ਇਸ ਕਰਕੇ ਆਪਾਂ ਨੇ 17 ਤਰੀਕ ਨੂੰ ਝੋਨਾ ਦਾ ਜਿਹੜਾ ਆਪਣਾ ਸੀਜ਼ਨ ਚੱਲ ਰਿਹਾ, ਉਹਦਾ ਵੀ ਕੰਮ ਥੋੜ੍ਹਾ ਨੇੜੇ ਹੋ ਜਾਊਗਾ। ਸੋ ਸਾਰੀ ਸੰਗਤ ਨੂੰ ਅਪੀਲ ਹੈ, ਸਾਰੇ ਸਾਥੀਆਂ ਨੂੰ, ਕਿਸਾਨ ਭਰਾਵਾਂ ਨੂੰ, ਸਾਰੇ ਵਰਗਾਂ ਦੀ ਲੜਾਈ ਹੈ, ਸਾਰੇ ਲੋਕ 17 ਤਰੀਕ ਨੂੰ ਹੁੰਮ ਹੁਮਾ ਕੇ ਅੰਬਾਲਾ ਪਹੁੰਚੋ, ਸਰਕਾਰ ਦੇ ਉੱਤੇ ਦਬਾਅ ਬਣਾਈਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦਾ ਸਾਡੇ ਬੱਚਿਆਂ ਤੇ, ਕਿਸਾਨਾਂ ਤੇ ਤਸ਼ੱਦਦ ਨਾ ਹੋ ਸਕੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।